ਤਾਂ ਹੀ ਤਾਂ ਗੈਂਗਸਟਰ ਪੰਜਾਹ ਹਜ਼ਾਰ ਰੁਪਏ ਪਿੱਛੇ ਬੰਦਾ ਮਾਰ ਜਾਂਦੇ ਆ। ਪਿਸਤੌਲ ਕੋਈ ਹੋਰ ਦਿੰਦਾ ਹੈ, ਰੈਕੀ ਕੋਈ ਹੋਰ ਦਿੰਦਾ ਹੈ, ਗੋਲੀ ਕੋਈ ਹੋਰ ਚਲਾਉਂਦਾ ਹੈ। ਹਰ ਵਿਅਕਤੀ ਨੇ ਹਥਿਆਰ ਚੱਕ ਲਿਆ। ਇਹ ਫਿਰੌਤੀਆਂ ਦਾ ਸਿਲਸਿਲਾ ਲਗਾਤਾਰ ਮੂਸੇਵਾਲਾ ਸਾਹਿਬ ਦੀ ਮੌਤ ਤੋਂ ਬਾਅਦ ਚੱਲ ਰਿਹਾ ਹੈ। ਇਹ ਕਿਤੇ ਥੰਮਣ ਦਾ ਇਹਨੇ ਨਾਮ ਨਹੀਂ ਲਿਆ। ਕਿਉਂ? ਸਾਡੇ ਕੋਲੇ ਰੋਜ਼ਗਾਰ ਦੇਣ ਨੂੰ ਸਾਧਨ ਨਹੀਂ, ਅਨਇੰਪਲੋਇਮੈਂਟ ਬਹੁਤ ਜ਼ਿਆਦਾ ਹੈ, ਗਰੀਬ ਗਰੀਬ ਹੁੰਦਾ ਜਾ ਰਿਹਾ ਹੈ। ਨੌਜਵਾਨ ਹਥਿਆਰ ਜਦੋਂ ਚੱਕ ਲਏਗਾ, ਜਦੋਂ ਉਹਨੂੰ ਸਿੱਧੇ ਪਾਸੇ ਨਾ ਲਾਇਆ। ਜੱਫੀ ਪਾ ਲਈ, ਕਹਿੰਦਾ ਬਾਈ ਜੀ ਬਚਾ ਲਓ, ਇਹ ਵੀਡੀਓ ਵੀ ਹੈ। ਕਹਿੰਦਾ ਸ਼ਾਮ ਨੂੰ ਘਰੇ ਜਾਣ ਲੱਗੇ ਡਰ ਲੱਗਦਾ, ਜਾਣੀ ਕਿ ਰੇਹੜੀ ਵਾਲੇ ਨੂੰ ਜਿਹੜਾ ਪੰਜ ਸੱਤ ਸੌ ਰੁਪਿਆ ਕਮਾਉਂਦਾ ਹੈ, ਉਹਨੂੰ ਡਰ ਲੱਗਦਾ ਹੈ। ਇਸ ਤਰ੍ਹਾਂ ਦੀ ਘਟਨਾਕ੍ਰਮ ਇਹ ਕੋਈ ਪਹਿਲਾ ਘਟਨਾਕ੍ਰਮ ਨਹੀਂ ਹੈ। ਮਾਨਸਾ ਚ ਤੁਹਾਨੂੰ ਪਤਾ ਹੋਣਾ ਹੈ ਕਿ ਸਿੱਧੂ ਮੂਸੇਵਾਲੇ ਦਾ ਮਰਡਰ ਬਹੁਤ ਪਪੂਲਰ ਮਰਡਰ ਸੀਗਾ, ਜਿਨੇ ਦੁਨੀਆ ਨੂੰ ਤੇ ਦੇਸ਼ ਨੂੰ ਹਿਲਾ ਕੇ ਰੱਖਤਾ। ਨੰਗਲ ਅੰਬੀਆਂ ਮਰਿਆ, ਕਬੱਡੀ ਦਾ ਬਹੁਤ ਵੱਡਾ ਇੱਕ ਪਲੇਅਰ ਸੀਗਾ। ਔਰ ਫਿਰ ਇਹ ਸਿਲਸਿਲਾ ਚੱਲਦਾ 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 ਹੁਣ ਹਰ ਵਿਅਕਤੀ ਨੇ ਹਥਿਆਰ ਚੱਕ ਲਿਆ। ਇਹ ਫਿਰੌਤੀਆਂ ਦਾ ਸਿਲਸਿਲਾ ਲਗਾਤਾਰ ਮੂਸੇਵਾਲਾ ਸਾਹਿਬ ਦੀ ਮੌਤ ਤੋਂ ਬਾਅਦ ਚੱਲ ਰਿਹਾ ਹੈ। ਇਹ ਕਿਤੇ ਥੰਮਣ ਦਾ ਇਹਨੇ ਨਾਮ ਨਹੀਂ ਲਿਆ। ਕਿਉਂ? ਕਿਉਂਕਿ ਜਦੋਂ ਉਹਨਾਂ ਨੂੰ ਹੀ ਇਨਸਾਫ ਨਹੀਂ ਮਿਲਿਆ, ਉਹਨਾਂ ਨੇ ਇਹ ਗੱਲ ਧਿਰ ਬਣਾ ਲਈ ਕਿ ਜੇ ਦੁਨੀਆ ਦਾ ਪਪੂਲਰ ਜਿਹੜਾ ਕਲਾਕਾਰ ਸੀ, ਜੇ ਉਹ ਨਹੀਂ ਮੇਰਾ ਕੁਝ ਵਿਗਾੜ ਸਕਿਆ, ਫੇਰ ਹੋਰ ਮੇਰਾ ਕਿਸੇ ਨੇ ਕੀ ਵਿਗਾੜਨਾ ਹੈ?
ਮੈਨੂੰ ਫੜਾਓ। ਬਈ ਯਾਰ।
ਸੋ ਇਸ ਕਰਕੇ ਇਹ ਨਿਰੰਤਰ ਦਿਨ ਬ ਦਿਨ ਇਸ ਕੰਮ ਦੇ ਲਈ ਕੰਮ ਚੱਲ ਰਿਹਾ ਹੈ। ਹੁਣ ਤਾਂ ਸ਼ਰੇਆਮ ਹੋ ਗਿਆ, ਦਿਨ ਦਿਹਾੜੇ, ਉਸ ਤੋਂ ਬਾਅਦ ਅਨੇਕਾਂ ਮਰਡਰ ਹੋਏ, ਚਾਹੇ ਉਹ ਵੀਰ ਬੈਲਾ ਵਾਲਿਆਂ ਦਾ ਲਾ ਲਓ, ਚਾਹੇ ਉਹ ਪੱਟੀ ਹਲਕੇ ਦੇ ਬਲਾਕ ਪ੍ਰਧਾਨ ਦਾ ਲਾ ਲਓ। ਨਿਰੰਤਰ ਇੱਕ ਖਬਰ ਆਉਂਦੀ ਹੈ ਕਿ ਫਲਾਣੇ ਥਾਂ ਤੇ ਗੋਲੀ ਚਲਾ ਦਿੱਤੀ। ਹਜ਼ਾਰਾਂ ਲੱਖਾਂ ਲੋਕ ਫਿਰੌਤੀਆਂ ਦੇ ਸ਼ਿਕਾਰ ਹੋ ਗਏ ਨੇ।
ਸੋ ਅੱਜ ਦੇ ਜਿਹੜੇ ਹਾਲਾਤ ਹੈ, ਹਰ ਵਿਅਕਤੀ ਨੂੰ ਘਰੋਂ ਆਉਂਦੇ ਨੂੰ ਡਰ ਲੱਗਦਾ ਹੈ। ਕੱਲ ਮੈਂ ਕੰਪੇਨ ਕਰ ਰਿਹਾ ਸੀ ਪਰਸੋਂ, ਅਰਸ਼ੀ ਸਾਹਿਬ ਨਾਲ ਬੈਠੇ ਹੈ, ਭੋਲਾ ਮੂਸੇਵਾਲਾ ਜੀ, ਸਾਡੀ ਤਮਾਮ ਲੀਡਰਸ਼ਿਪ ਨਾਲ ਹੈ, ਬੈਠੀ ਹੈ। ਮੈਂ ਇੱਕ ਰੇਹੜੀ ਵਾਲੇ ਕੋਲੇ ਜਾ ਵੜਿਆ ਤੇ ਉਹ ਮੁਰਾਦਪੁਰੇ ਦਾ ਰਹਿਣ ਵਾਲਾ ਸੀ, ਤਰਨਤਾਰਨ ਫੁੱਟ ਮਟਰ। ਉਹਨੇ ਮੈਨੂੰ ਜੱਫੀ ਪਾ ਲਈ, ਕਹਿੰਦਾ ਬਾਈ ਜੀ ਬਚਾ ਲਓ, ਇਹ ਵੀਡੀਓ ਵੀ ਹੈ। ਕਹਿੰਦਾ ਸ਼ਾਮ ਨੂੰ ਘਰੇ ਜਾਣ ਲੱਗੇ ਡਰ ਲੱਗਦਾ, ਜਾਣੀ ਕਿ ਰੇਹੜੀ ਵਾਲੇ ਨੂੰ ਜਿਹੜਾ ਪੰਜ ਸੱਤ ਸੌ ਰੁਪਿਆ ਕਮਾਉਂਦਾ ਉਹਨੂੰ ਡਰ ਲੱਗਦਾ, ਤੇ ਜਿਹੜਾ ਦੂਸਰਾ ਵਿਅਕਤੀ ਆ ਉਹਨੂੰ ਤਾਂ ਡਰ ਲੱਗਣਾ ਹੀ ਲੱਗਣਾ ਹੈ। ਇਹ ਪਤਾ ਨਹੀਂ ਬਿਪਤਾ ਤੁਹਾਡੇ ਤੇ ਕਦੋਂ ਆ ਜੇ, ਮੇਰੇ ਤੇ ਕਦੋਂ ਆ ਜੇ। ਆ ਸਤੀਸ਼ ਜੀ ਸਾਡੇ ਜਿਹੜੇ ਕਿ ਮਾਣਿਕ ਗੋਇਲ ਸਾਡੇ ਆਰਟੀਆਈ ਦੇ ਐਕਟਿਵਿਸਟ ਹੈਗੇ ਨੇ, ਉਹਨਾਂ ਦੇ ਚਾਚਾ ਹੈ। ਸੋ ਅਚਨਚੇਤ ਇਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੀ ਦੁਸ਼ਮਣੀ ਕਿਹਦੇ ਨਾਲ ਹੈ, ਇਹਨਾਂ ਨੂੰ ਇਹ ਨਹੀਂ ਪਤਾ ਸਾਡਾ ਰੌਲਾ ਕਿਹਦੇ ਨਾਲ ਹੈ। ਮੈਂ ਵੀਅਰਵੈਲ ਦੇ ਉਸ ਵਪਾਰੀ ਨੂੰ ਪੁੱਛਿਆ ਜਿਹੜਾ ਕੱਪੜਾ ਵਪਾਰੀ ਹੈ ਨਾਮਵਾਰ, ਮੈਂ ਉਹਨੂੰ ਪੁੱਛਿਆ ਭਾਜੀ ਰੌਲਾ ਕੀ ਹੈ, ਤੁਸੀਂ ਇਹਨੂੰ ਮੈਨੇਜ ਕਰ ਲੈਣਾ ਸੀ। ਉਹ ਕਹਿੰਦਾ ਵੀਰੇ ਤੂੰ ਪਹਿਲਾਂ ਪੰਜ ਛੇ ਲੋਕਾਂ ਦੀਆਂ ਧਮਕੀਆਂ ਆਈਆਂ, ਫਰੋਤੀਆਂ ਮੰਗੀਆਂ, ਮੈਨੇਜ ਕਰ ਲਿਆ। ਇਹਦਾ ਤਾਂ ਸਾਨੂੰ ਪਤਾ ਹੀ ਨਹੀਂ ਲੱਗਿਆ ਇਹ ਕੌਣ ਹੈ। ਇਹਦਾ ਤਾਂ ਟੈਲੀਫੋਨ ਆਇਆ, ਮੇਰਾ ਭਰਾ ਦੱਸਦਾ ਵੀ ਸਾਨੂੰ ਟੈਲੀਫੋਨ ਆਇਆ ਤੇ ਉਹ ਕਹਿੰਦਾ ਹਾਂ ਬਈ ਮੈਂ ਫਲਾਨਾ ਬਿਸ਼ਨੋਈ ਬੋਲਦਾ। ਉਹ ਕਹਿੰਦਾ ਜੀ ਕੌਣ ਬਿਸ਼ਨੋਈ? ਉਹ ਕਹਿੰਦਾ ਕੋਈ ਨਹੀਂ ਦੱਸਾਂਗੇ, ਫੋਨ ਕੱਟ ਗਿਆ। ਉਸ ਤੋਂ ਬਾਅਦ ਮਰਿਆ ਹੀ ਪਿਆ। ਜੇ ਕੋਈ ਕਹਿੰਦਾ ਦਸ ਵੀਹ ਲੱਖ ਦੇ ਦਿਓ ਤਾਂ ਅਸੀਂ ਦੇ ਦਿੰਦੇ। ਹਰ ਸ਼ਹਿਰ ਦੇ ਵਿੱਚ ਹਜ਼ਾਰਾਂ ਲੋਕ ਚੁੱਪ ਚਪੀਤੇ ਪੈਸੇ ਦੇ ਰਹੇ ਹੈ। It's a easy money. ਸਰਕਾਰ ਨੂੰ ਇਹ ਗੱਲ ਸਮਝ ਨਹੀਂ ਆ ਰਹੀ ਹੈ, ਪੰਜਾਬ ਪੁਲਿਸ ਨੂੰ ਤੇ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਸਮਝ ਨਹੀਂ ਆ ਰਹੀ। ਤੁਹਾਡੇ ਕੋਲੇ ਰੋਜ਼ਗਾਰ ਦੇਣ ਨੂੰ ਸਾਧਨ ਨਹੀਂ, ਅਨਐਮਪਲੋਇਮੈਂਟ ਬਹੁਤ ਜ਼ਿਆਦਾ ਹੈ, ਗਰੀਬ ਗਰੀਬ ਹੁੰਦਾ ਜਾ ਰਿਹਾ ਹੈ। ਨੌਜਵਾਨ ਹਥਿਆਰ ਜਦੋਂ ਚੱਕ ਲਏਗਾ, ਜਦੋਂ ਉਹਨੂੰ ਸਿੱਧੇ ਪਾਸੇ ਨਾ ਲਾਇਆ, ਤਾਂ ਹੀ ਤਾਂ ਗੈਂਗਸਟਰ ਪੰਜਾਹ ਹਜ਼ਾਰ ਰੁਪਏ ਪਿੱਛੇ ਬੰਦਾ ਮਾਰ ਜਾਂਦੇ ਹੈ। ਪਿਸਤੌਲ ਕੋਈ ਹੋਰ ਦਿੰਦਾ ਹੈ, ਰੈਕੀ ਕੋਈ ਹੋਰ ਹੁੰਦਾ ਹੈ, ਗੋਲੀ ਕੋਈ ਹੋਰ ਚਲਾਉਂਦਾ ਹੈ। ਤਾਂ ਹੀ ਤਾਂ ਪੰਜਾਬ ਦੀ ਪੁਲਿਸ ਤੋਂ ਅਜੇ ਤੱਕ ਫੜਿਆ ਨਹੀਂ ਜਾ ਰਿਹਾ। ਤੁਸੀਂ ਦੇਖੋ ਮੂਸੇ ਵਾਲੇ ਕੇਸ 'ਚ ਬੰਦਾ ਦਿੱਲੀ ਪੁਲਿਸ ਫੜਦੀ ਸੀ, ਇਹਨਾਂ ਨੂੰ ਫੜਾਉਂਦੀ ਸੀ, ਫਿਰ ਛੁੱਟ ਜਾਂਦਾ ਸੀ। ਹਾਲਾਂਕਿ ਗੈਂਗਸਟਰਾਂ ਦੀਆਂ ਵੀਡੀਓਜ਼ ਆ ਗਈਆਂ, ਜੇਲ੍ਹਾਂ 'ਚੋਂ ਆ ਰਹੀਆਂ, ਇੰਟਰਵਿਊਜ਼ ਆ ਰਹੀਆਂ ਤੇ ਸੋਸ਼ਲ ਮੀਡੀਆ ਅਕਾਊਂਟਸ ਚੱਲ ਰਹੇ ਆ ਉਹਨਾਂ ਦੇ। ਜੇ ਸਰਕਾਰ ਇਹ ਵੀ ਨਹੀਂ ਮੈਨੇਜ ਕਰ ਸਕਦੀ ਤਾਂ ਫਿਰ ਕੀ ਹੋਏਗਾ? ਹੁਣ ਕੀ ਹੋ ਰਿਹਾ ਹੈ, ਤਰਨ ਤਾਰਨ ਦੇ ਵਿੱਚ ਇੱਕ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦੇਤੀ ਹੈ ਅਕਾਲੀ ਦਲ ਨੇ। ਹੋਰ ਹੀ ਘਰ ਵਾਲੀ ਜਾ ਕੇ ਗੈਂਗਸਟਰ ਨਾਲ ਕੰਨ ਨਾਲ ਟੈਲੀਫੋਨ ਲਾ ਦਿੰਦੀ ਹੈ ਬਾਠ ਨੇ ਵੀ ਆ ਲਓ ਗੱਲ ਕਰੋ।
ਲੇਕਿਨ ਪੁਲਿਸ ਦਾ ਕੋਈ ਕੰਟਰੋਲ ਨਹੀਂ। ਕਿਉਂ ਨਹੀਂ ਉਹਦੀ ਫੈਮਿਲੀ ਤੇ ਪਰਚਾ ਦਿੰਦੇ ਜੋ those who are involved? ਜੇ ਫੈਮਿਲੀ ਇਨੋਸੈਂਟ ਹੈ ਤਾਂ ਫਿਰ ਫੈਮਿਲੀ ਦਾ ਕੋਈ ਕਸੂਰ ਨਹੀਂ। ਜੇ ਫੈਮਿਲੀ ਗੈਂਗਸਟਰ ਦੇ ਪੈਸੇ ਨਾਲ ਘਰ ਚਲਾ ਰਹੀ ਹੈ, ਜੇ ਫੈਮਿਲੀ ਇਨਵੋਲਵਡ ਹੈ, ਤਾਂ ਉਹਨਾਂ ਨੂੰ ਇਨਵੋਲਵ ਕਰੋ। ਇੱਕ ਮਹੀਨੇ ਦਾ ਕੰਮ ਹੈ ਗੈਂਗਸਟਰ ਖਤਮ ਕਰਨਾ, ਇੱਕ ਮਹੀਨੇ ਦਾ, ਕਿਉਂਕਿ ਪੰਜਾਬ ਦੇ ਵਿੱਚੋਂ ਕਾਂਗਰਸ ਪਾਰਟੀ ਨੇ ਦੁਬਾਰੇ ਪੰਜਾਬ 'ਚ ਰੌਣਕਾਂ ਲੱਗਣ ਲੱਗੀਆਂ। ਅਰਸ਼ੀ ਸਾਹਿਬ ਇਸ ਗੱਲ ਦੇ ਗਵਾਹ ਹੈ, ਮੈਂ ਤਾਂ ਨਿੱਕਾ ਜਿਹਾ ਹੁੰਦਾ ਸੀ, ਇਹਨਾਂ ਨੂੰ ਪੁੱਛ ਲਿਓ। ਇਹਨਾਂ ਨੇ ਅੱਜ ਬੜਾ ਸੋਹਣਾ ਬਿਆਨ ਦਿੱਤਾ ਕਿ ਇਹ ਪੁਲਿਸ ਹੀ ਕ੍ਰਿਮੀਨਲ ਬਣ ਗਈ ਹੈ, ਇਹ ਵਰਦੀ ਵਾਲੇ ਹੀ ਕ੍ਰਿਮੀਨਲ ਹੋ ਗਏ। ਇਹ ਜੋ ਇਹਨਾਂ ਨੇ ਕਿਹਾ ਬਿਲਕੁਲ ਗੱਲ ਢੁਕਦੀ ਹੈ। ਇਹ ਅਮਨ ਔਰ ਸ਼ਾਂਤੀ ਬਾਜ਼ਾਰਾਂ ਦੇ ਵਿੱਚ ਕਾਂਗਰਸ ਪਾਰਟੀ ਲੈ ਕੇ ਆਈ ਸੀ। ਇਹ ਬਰਾਤਾਂ ਜਾਣੀਆਂ ਬੰਦ ਹੋ ਗਈਆਂ ਸੀ, ਜਗਰਾਤੇ ਲੱਗਣੇ ਬੰਦ ਹੋ ਗਏ ਸੀ, ਪੰਜ ਵਜੇ ਤੋਂ ਬਾਅਦ ਸੜਕਾਂ ਤੇ ਬੱਸਾਂ ਨਹੀਂ ਚੱਲਦੀਆਂ ਸੀ। ਉਸੇ ਤਰ੍ਹਾਂ ਦਾ ਇਹ ਉਦੋਂ ਖਤਰਨਾਕ ਮਾਹੌਲ ਹੈ। ਹੁਣ ਤਾਂ ਪਤਾ ਹੀ ਨਹੀਂ ਕੌਣ ਕਿਹਨੂੰ ਮਾਰ ਜੇ, ਕਿਹਦੀ ਡੱਬ 'ਚ ਕੀ ਹੈ। ਸੋ ਮੈਂ ਇਸ ਗੱਲ ਦੀ ਨਿੰਦਾ ਕਰਦਾ ਔਰ ਮੈਂ ਇਹਨਾਂ ਨੇ ਕਮੇਟੀ ਬਣਾਈ ਹੈ, ਅਸੀਂ ਇਹ ਚੇਤਾਵਨੀ ਦਿੰਦੇ ਹਾਂ ਵੀ ਅਸੀਂ ਪੂਰੀ ਸਮੁੱਚੀ ਕਾਂਗਰਸ, ਪੂਰੇ ਕਾਮਰੇਡ ਭਰਾ ਸਾਰੇ, ਅਸੀਂ ਸਾਰੇ ਦੇ ਸਾਰੇ ਤੇ ਸਾਡੇ ਸਾਰੀ ਕਾਂਗਰਸ ਦੀ ਲੀਡਰਸ਼ਿਪ, ਅਸੀਂ ਇਸ ਘਟਨਾਕ੍ਰਮ ਦੀ ਨਿੰਦਾ ਕਰਦੇ ਹਾਂ, ਪਰਿਵਾਰ ਦੇ ਨਾਲ ਹੈ। ਜਿੱਥੇ ਸਾਨੂੰ ਕਮੇਟੀ ਕਹੇਗੀ, ਅਸੀਂ ਕਮੇਟੀ ਦੇ ਨਾਲ ਖੜ ਕੇ ਪੂਰਾ ਪਹਿਰਾ ਦਿਆਂਗੇ। ਅੱਜ ਮਾਨਸਾ ਬੰਦ ਹੋਇਆ, ਜੇ ਪੰਜਾਬ ਬੰਦ ਕਰਾਉਣਾ ਪਿਆ ਤਾਂ ਪੰਜਾਬ ਬੰਦ ਕਰਾਵਾਂਗੇ। ਗੁਨੇਗਾਰਾਂ ਨੂੰ ਜਲਦੀ ਫੜੋ, ਉਹਨਾਂ ਨੂੰ ਪੁੱਛੋ ਕਾਰਨ ਕੀ ਸੀ, ਗੋਲੀ ਕਿਉਂ ਚਲਾਈ ਹੈ, ਤੇ ਪਰਿਵਾਰ ਦੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਪੰਜਾਬ ਦੀ ਸਰਕਾਰ, ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦਾ ਡੀਜੀਪੀ ਤੇ ਮਾਨਸਾ ਦਾ ਐਸਐਸਪੀ ਜ਼ਿੰਮੇਵਾਰੀ ਲਗੇ। ਅਗਰ ਪਰਿਵਾਰ ਨੂੰ ਕੁਝ ਹੋ ਗਿਆ ਤਾਂ ਇਹ ਤਿੰਨੇ ਲੋਕ ਇਸ ਗੱਲ ਦੇ ਜ਼ਿੰਮੇਦਾਰ ਹੋਣਗੇ। ਸੋ ਅੱਜ ਮੈਂ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕਰਨ ਵਾਸਤੇ ਪਹੁੰਚਿਆ ਸੀ, ਮੈਨੂੰ ਖਬਰ ਮਿਲੀ ਸੀ।
ਵੜਿੰਗ ਸਾਹਿਬ, ਤੁਸੀਂ ਗੱਲ ਕੀਤੀ ਹੈ ਜੇਲ੍ਹਾਂ ਦੇ ਵਿੱਚ ਇੰਟਰਵਿਊਆਂ ਦੀ। ਮੂਸੇਵਾਲਾ ਦਾ ਪਰਿਵਾਰ ਬੈਠ- ਬੈਠਾ ਗਾ, ਦਰ ਦਰ ਠੋਕਰਾਂ ਖਾ ਕੇ ਟਿਕ ਗਿਆ। ਜ਼ਬਰਨ ਸਾਹਮਣੇ ਦੇ ਆਈਡੀਆਂ ਸਾਰਾ ਪੰਜ ਮਿੰਟ 'ਚ ਬੰਦ ਕਰ ਦਿੱਤੀਆਂ ਜਾਂਦੀਆਂ ਨੇਗੀਆਂ, ਤਾਂ ਇਹਨਾਂ ਦੀਆਂ ਜਿਹੜੀਆਂ ਵੀਡੀਓ ਸੀ ਗੈਂਗਸਟਰਾਂ ਦੀਆਂ, ਹਾਲੇ ਤੱਕ ਨਹੀਂ ਉਹ ਲਾਈਆਂ ਗਈਆਂ। ਪਰਿਵਾਰ ਲਗਾਤਾਰ ਗੁਹਾਰ ਲਗਾਉਂਦਾ ਆ ਰਿਹਾ।
ਤੁਹਾਨੂੰ ਪਤਾ ਇੱਕ ਨਵੀਂ ਗੱਲ ਹੋ ਗਈ, ਤੁਸੀਂ ਵੀਡੀਓ ਲਾਉਣ ਦੀ ਗੱਲ ਕਰਦੇ ਹੋ। ਗੁਜਰਾਤ ਦੀ ਸਰਕਾਰ ਨੇ ਉਹਨਾਂ ਨੂੰ ਪ੍ਰੋਟੈਕਸ਼ਨ ਵਾਰੰਟ ਤੋਂ ਲਿਆਉਣ ਤੋਂ ਵੀ ਇੱਕ ਕਾਨੂੰਨ ਬਣਾਤਾ ਵੀ ਇਹਨੂੰ ਹੁਣ ਗੁਜਰਾਤ ਦੀ ਜੇਲ੍ਹ ਚੋਂ ਕੋਈ ਲੈ ਕੇ ਨਹੀਂ ਜਾ ਸਕਦਾ। ਪਹਿਲਾਂ ਪ੍ਰੋਡਕਸ਼ਨ ਵਾਰੰਟ ਤੇ ਪੁੱਛਤਾਛ ਤੇ ਉਹਨੂੰ ਲਿਆਇਆ ਜਾ ਸਕਦਾ ਸੀ ਬਈ ਬਾਈ ਤੂੰ ਕਿੰਨੇ ਗੁਨਾਹ ਕੀਤੇ ਆ, ਮਰਡਰ ਕੀਤੇ ਆ, ਤੇਰੇ ਚ ਤੇਰਾ ਕੀ ਆ? ਹੁਣ ਲਿਆ ਨਹੀਂ ਸਕਦੇ, ਕਾਨੂੰਨ ਬਣਾਤਾ। ਸੋ ਕਿਤੇ ਨਾ ਕਿਤੇ ਬਹੁਤ ਵੱਡੀ ਇਹਨਾਂ ਵਿੱਚ ਹੇਰਾ ਫੇਰੀ ਹੈ। ਅਸੀਂ ਤਾਂ ਉਦੋਂ ਹੀ ਕਹਿੰਦੇ ਸੀ ਕਿ ਏਜੰਸੀਆਂ ਦਾ ਰੋਲ ਕੀ ਹੈ, ਕੀ ਕਰ ਰਹੀਆਂ, ਕਿਉਂ ਹੋ ਰਿਹਾ ਹੈ। ਇੱਥੋਂ ਬੰਦਾ ਭੱਜ ਜਾਂਦਾ ਹੈ, ਦਿੱਲੀ ਪੁਲਿਸ ਫੜ ਲੈਂਦੀ ਹੈ, ਕੋਈ ਵੱਡਾ ਕਾਰਨ ਹੈ। ਤੇ ਅੱਜ ਵੀ ਜੇ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਚੱਲ ਰਹੇ ਹੈ, ਅੱਜ ਵੀ ਜੇਲ੍ਹਾਂ ਚੋਂ ਵਾਰਤਾਲਾਪ ਕਰ ਰਹੀ ਹੈ, ਇਹਦੇ ਪਿੱਛੇ ਕਾਰਨ ਹੈ।
ਮੈਂ ਸੰਸਦ ਦੇ ਵਿੱਚ ਗੱਲ ਚਲਾਈ।
ਵੜਿੰਗ ਸਾਹਿਬ, ਵੜਿੰਗ ਸਾਹਿਬ, ਤੁਸੀਂ ਲੋਕ ਸਭਾ ਲੋਕ ਸਭਾ 'ਚ ਵੀ ਮੁੱਦਾ ਚੁੱਕਿਆ ਸੀ, ਕਿਵੇਂ ਰੋਕਿਆ ਜਾ ਸਕਦਾ ਫਿਰ ਗੈਂਗਸਟਰਵਾਦ ਜੀ ਇਹ?
ਜਿਵੇਂ ਫਾਰਮੂਲਾ ਦੱਸਿਆ ਮੈਂ ਬੋਲਣ ਲੱਗੇ, ਇੱਕ ਹੀ ਹੱਲ, ਫਾਰਮੂਲਾ ਫਾਰਮੂਲਾ ਨੰਬਰ ਚਾਰ ਸੌ ਚੌਦਾਂ, ਜਦੋਂ ਸਰਕਾਰ ਆਊਗੀ ਉਦੋਂ ਤੁਹਾਨੂੰ ਰੋਕ ਕੇ ਦਿਖਾ।
ਵੜਿੰਗ ਸਾਹਿਬ, ਵੀਹ ਤੀਹ ਸਾਲ ਪਹਿਲਾਂ ਨਸ਼ਾ ਪਹਿਲਾਂ ਵੀ ਚੱਲਦਾ ਸੀ, ਪਰ ਆਹ ਨਸ਼ਾ ਨਹੀਂ ਸੀ, ਜਿਵੇਂ ਭੁੱਕੀ ਫੀਮ ਚੱਲਦੀ ਸੀ, ਪਰ ਕ੍ਰਾਈਮ ਨਹੀਂ ਵੱਡਾ ਸੀਗਾ। ਤਾਂ ਹੁਣ ਕ੍ਰਾਈਮ ਜ਼ਿਆਦਾ ਹੋ ਰਿਹਾ, ਜਿਵੇਂ ਚਿੱਟਾ ਹੋ ਗਿਆ, ਹੋਰ ਹੋ ਗਿਆ। ਇਹਨੂੰ ਰੋਕਣ ਦੇ ਲਈ ਬਹੁਤ ਸਮਾਜ ਸੇਵੀ ਬੁੱਧੀਜੀਵੀ ਵੀ ਕਹਿ ਰਿਹਾ, ਤੁਸੀਂ ਵੀ ਆਵਾਜ਼ ਉਠਾਈ ਸੀ, ਕਿ ਲੱਗਦਾ
ਤੁਸੀਂ ਦੇਖ ਤੁਸੀਂ ਦੇਖੋ ਸਰ, ਇਸ ਨਸ਼ੇ ਨੇ ਜੇ ਡੀਜੀਪੀ, ਜਿਹੜਾ ਫਾਰਮਰ ਡੀਜੀਪੀ ਹੈ ਸਾਹਿਬ ਮੁਹੰਮਦ ਮੁਸਤਫਾ, ਜਿਹੜਾ ਆਪਦੇ ਬੱਚੇ ਨੂੰ ਦੁਨੀਆ ਦੇ ਦੇਸ਼ ਦੇ ਬੈਸਟ ਸਕੂਲ ਚੋਂ ਤਾਲੀਮ ਦੇ ਰਿਹਾ ਸੀ, ਜੇ ਉਹ ਵਿਚਾਰਾ ਨਹੀਂ ਰੋਕ ਸਕਿਆ, ਇਸ ਨਸ਼ੇ ਦਾ ਸੇਵਨ ਕਰਨ ਵਾਲਾ ਬੰਦਾ ਬੱਚਾ ਪਾਗਲ ਹੋ ਜਾਂਦਾ ਹੈ। ਉਹ ਆਪਦੇ ਮਾਪਿਓ ਨੂੰ ਵੀ ਕੁੱਟਦਾ ਹੈ, ਉਹ ਆਪਦੇ ਮਾਪਿਓ ਦੇ ਖਿਲਾਫ ਵੀ ਬੋਲਦਾ ਹੈ, ਕਿਉਂਕਿ ਉਹਨੂੰ ਨਸ਼ਾ ਚਾਹੀਦਾ ਹੈ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਸੋ ਇਹ ਬੜਾ ਘਾਤਕ ਕੰਮ ਹੈ। ਇਹਦੇ ਤੇ ਵੀ ਸਰਕਾਰਾਂ ਨੇ ਕਦੇ ਕੋਈ ਚਰਚਾ ਨਹੀਂ ਕੀਤੀ। ਪਰਚਾ ਕਰਤਾ, ਘਰ ਢਾਤਾ, ਅਸੀਂ ਚਾਲੀ ਹਜ਼ਾਰ ਪਰਚਾ ਦਿੱਤਾ, ਅਸੀਂ ਇੰਨੀ ਭੁੱਕੀ ਫੜ ਲਈ, ਇੰਨੀ ਸਮੈਕ ਫੜ ਲਈ। ਇਹ ਆਲਟਰਨੇਟਿਵ ਨਹੀਂ ਹੈ। ਜੇ ਸਾਡੀ ਸਰਕਾਰ ਵੀ ਆਊਗੀ ਤਾਂ ਸਾਨੂੰ ਗੰਭੀਰ ਤਰੀਕੇ ਨਾਲ ਵਿਚਾਰ ਕਰਨਾ ਪੈਣਾ ਹੈ, ਅਦਰਵਾਈਜ਼ ਇਹ ਬੰਦ ਨਹੀਂ ਹੋਏਗਾ। ਔਰ ਇਹਦਾ ਕੋਈ ਆਲਟਰਨੇਟਿਵ ਵੀ ਸਾਨੂੰ ਸੋਚਣਾ ਪੈਣਾ ਹੈ, ਇਹਦੇ ਬਾਰੇ ਸਾਨੂੰ ਚਰਚਾ ਕਰਨੀ ਪੈਣੀ ਹੈ ਖੁੱਲੇ ਮੰਚ ਤੇ ਵੀ ਕੀ ਇਹਦਾ ਹੋਣਾ ਚਾਹੀਦਾ ਹੈ। ਜਿਹੜੇ ਇਹਨਾਂ ਦੇ ਜੇ ਕੋਈ ਅਸੀਂ ਕਰਨਾ ਚਾਹੁੰਦੇ ਆ, ਉਹਦਾ ਵੀ ਪੁੱਛਣਾ ਚਾਹੀਦਾ ਕਿ ਉਹਦੇ ਕੱਲ ਨੂੰ ਦੁਖਾਂਤ ਕੀ ਹੋਣਗੇ। ਸਾਨੂੰ ਸਾਰੇ ਪਹਿਲੂਆਂ ਤੇ ਗੱਲ ਕਰਨੀ ਪਏਗੀ, ਫੇਰ ਇਹ ਨਸ਼ਾ ਆਇਆ ਨਹੀਂ ਵੀ ਸਾਡੀ ਸਰਕਾਰ ਨੇ ਇੰਨੇ ਪਰਚੇ ਕਰਤੇ, ਤੁਹਾਡੀ ਨੇ ਇੰਨੇ ਕਰਤੇ, ਫੇਰ ਕੰਮ ਚੱਲਦਾ ਰਹੂਗਾ।